मैं सर सर्विस में हूँ, आर्मी में।
ये आग लगने का कारण था, कितने लोग मौजूद थे?
आग लग मैं सर अकेला था। मैं सर ये क्रॉस पार करते मैं गाड़ी पार किया, गाड़ी में शॉर्ट सर्किट हुआ सर, आग लगी। मैं गाड़ी को रोका सर, फिर मैं रोक के इसमें देखा सर, नीचे उतरा, इसमें पूरा आग लग गया सर।
ये सीएनजी है गाड़ी?
सीएनजी नहीं, सीएनजी भी है सर, पेट्रोल से चल रही थी फिलहाल सर।
पेट्रोल में क्या लगता है, कारण क्या मानते हो?
हाँ, सीएनजी का शॉर्ट सर्किट सर पता नहीं चल रहा सर, शॉर्ट सर्किट इसका कोई पता नहीं लग रहा।
शॉर्ट सर्किट के? हाँ ਸਰ, ਕੀ ਨਾਮ?
ਕਿਹੜੀ ਗੱਡੀ ਸੀ? ਕਿਹੜੀ ਗੱਡੀ?
ਇੱਕ ਮਿੰਟ, ਪੁੱਛ ਲਓ ਜੀ ਕਿਹੜੀ ਗੱਡੀ ਕਿਹੜੀ ਹੈ। ਸਰ, ਕੀ ਨਾਮ ਹੈ?
ਸਰ, ਮੇਰਾ ਨਾਮ ਰਜਿੰਦਰ ਕੌਸ਼ਲ, fire station officer, Patiala.
Sir, ਇਹ ਕਿੰਨੇ ਵਜੇ ਸੂਚਨਾ ਮਿਲੀ ਗੱਡੀ ਦੀ ਤੇ ਕਿਹੜੀ ਗੱਡੀ ਹੈ?
ਸਰ, ਸਾਡੇ ਕੋਲ ਕੋਈ ਸਾਡੇ ਕੋਲ ਕੋਈ ਸਵਾ ਕੁ ਤਿੰਨ ਵਜੇ ਸੂਚਨਾ ਮਿਲੀ control room, police control room ਤੋਂ ਤੇ ਸ਼ੇਰਾਂ ਵਾਲੇ ਗੇਟ ਕੋਲ ਕੋਈ ਗੱਡੀ ਹੈ ਜਾਰੀ, ਉਹਨੂੰ ਅੱਗ ਲੱਗੀ ਹੈ ਤੇ ਸਾਡੀ ਟੀਮਾਂ ਮੌਕੇ ਤੇ ਤੁਰੰਤ ਰਵਾਨਾ ਹੋਈਆਂ ਤੇ ਆ ਕੇ ਗੱਡੀ ਦੇ ਅੱਗ ਤੇ ਕੰਟਰੋਲ ਕੀਤਾ। ਗੱਡੀ ਸੀ ਐਨ ਜੀ ਦੀ ਗੈਸ ਦੀ ਕਿੱਟ ਲੱਗੀ ਹੋਈ ਸੀ, ਜਿਸ ਕਾਰਨ ਕਾਫੀ ਤਕਲੀਫ ਦਾ ਸਾਹਮਣਾ ਹੋਇਆ ਸਾਨੂੰ ਤੇ ਬਟ ਅਸੀਂ ਕੰਟਰੋਲ ਕਰ ਲਈ। ਜਿਹੜਾ ਬੰਦਾ ਚਲਾ ਰਿਹਾ ਸੀਗਾ ਉਹ ਬਚ ਗਿਆ। ਗੱਡੀ ਫੋਰਡ ਫੀਗੋ ਸੀ। ਨੰਬਰ ਵਗੈਰਾ ਅਸੀਂ ਚੈੱਕ ਕਰਦੇ ਹਾਂ ਹੁਣ ਗੱਡੀ ਦਾ ਨੰਬਰ ਕੀ ਹੈ ਤੇ ਮਾਲਕ ਦਾ ਨਾਮ ਵਗੈਰਾ ਅਸੀਂ ਕ- ਕ- ਸਰ, ਗੱਡੀ ਦੇ ਵਿੱਚ ਇੱਕੋ ਹੀ ਬੰਦਾ ਚਲਾ ਰਿਹਾ ਸੀਗਾ, ਕੋਈ ਮਿਲਟਰੀ ਸਰਵਿਸਮੈਨ ਸੀਗਾ ਤੇ ਉਹ ਚਲਾ ਰਿਹਾ ਸੀ ਤੇ ਉਹ ਨਾਲ ਦੇ ਨਾਲ ਨਿਕਲ ਗਿਆ।
ਕਿੰਨੇ ਲੋਕ ਮੌਜੂਦ ਸੀ ਸਰ ਗੱਡੀ? ਤੁਸੀਂ ਗੱਲਬਾਤ ਕੀਤੀ, ਕੁਝ ਪਤਾ ਲੱਗਿਆ ਸ਼ਾਰਟ ਸਰਵਿਸ ਦਾ ਕਾਰਨ?
ਸਰ, ਉਹ ਜਿਵੇਂ ਉਹ ਦੱਸ ਰਿਹਾ ਵੀ ਸਾ- ਮੈਂ ਕ੍ਰਾਸਿੰਗ ਕੀਤੀ ਹੈ, ਲਾਈਟਾਂ ਕ੍ਰਾਸ ਕਰਕੇ ਮੈਨੂੰ ਲੱਗਿਆ ਵੀ ਸ਼ਾਰਟ ਸਰਕਟ ਹੋਇਆ ਤੇ ਮੈਨੂੰ ਕੋਈ ਸਮੈਲ ਜੀ ਆਈ ਤੇ ਮੈਂ ਗੱਡੀ ਫਟਾਫਟ ਸਾਈਡ ਤੇ ਲਗਾ ਕੇ ਉਤਰ ਗਿਆ। ਐਨੇ ਦੇ ਨੂੰ ਅੱਗ ਲੱਗ ਗਈ ਸੀ।
ਹੁਣ ਕਿੱਦਾਂ ਗੱਡ- ਕਿੰਨੀਆਂ ਗੱਡੀਆਂ ਲੱਗੀਆਂ ਸਰ ਦਮਕਲ ਦੀਆਂ?
ਸਰ, ਸਾ- ਅਸੀਂ ਦੋਨੋਂ ਗੱਡੀਆਂ ਮੌਕੇ ਤੇ ਮੰਗਾ ਲਈਆਂ ਸੀਗੀਆਂ। ਗੱਡੀ ਸਾਡੀ ਇੱਕੋ ਹੀ ਲੱਗੀ ਹੈ, ਬਟ ਅਸੀਂ ਦੋ ਗੱਡੀਆਂ ਮੌਕੇ ਤੇ ਮੰਗਾ ਲਈ ਸੀ। ਦੋ ਟੀਮਾਂ ਸੀਗੀਆਂ ਸਾਡੀਆਂ, ਅਸੀਂ ਆਪ ਮੌਕੇ ਤੇ ਪਹੁੰਚ ਗਏ ਸੀ। ਕੈਮੀਕਲ ਵਗੈਰਾ ਯੂਜ਼ ਕਰਕੇ ਅਸੀਂ ਤੇ ਤੁਰੰਤ ਅਸੀਂ ਕਾਬੂ ਪਾਇਆ ਤੇ ਆਉਣ ਜਾਣ ਵਾਲੇ ਰਸਤੇ ਪਬਲਿਕ ਨੂੰ ਬਚਾ ਲਿਆ।
ਠੀਕ ਹੈ ਜੀ।